ਆ ਬਾਈ, ਆ ਦੇਖ ਲਓ, ਅੱਜ ਗੁਰੂ ਗ੍ਰੰਥ ਸਾਹਿਬ ਦਾ ਜਿੱਥੇ ਸਰੂਪ ਆ, ਉੱਥੇ ਗੋਲੇ ਸਿੱਟੇ ਨੇ ਇਹਨਾਂ ਨੇ। ਆ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਤੇ ਗੋਲੇ ਸਿੱਟੇ ਨੇ ਬੰਦੀ ਸਿੰਘਾਂ ਦੇ। ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ, ਉੱਥੇ ਗੋਲੇ ਸਿੱਟੇ ਨੇ। ਜਿੱਥੇ ਸਿੰਘ ਬੈਠੇ ਨੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਰਹੇ ਨੇ। ਆਹ ਦੇਖੋ, ਸਾਡੇ ਗੁਰੂ ਗ੍ਰੰਥ ਸਾਹਿਬ ਤੇ, ਆਏ ਓਏ, ਆਂਸੂ ਗੈਸ।
ਬੇਨਤੀ ਕਰ ਰਹੇ ਹਾਂ ਜਥੇਦਾਰ ਜੀ, ਆਪਣੇ ਗੁਰੂ ਗ੍ਰੰਥ ਸਾਹਿਬ
ਆਹ ਦੇਖ ਲਓ, ਇਹ ਆ ਭਗਵੰਤ ਮਾਨ, ਇਹ ਆ ਭਗਵੰਤ ਮਾਨ ਬੁੱਚੜ, ਇਹ ਬੁੱਚੜ ਸਿੱਟ ਰਿਹਾ ਕੌਮੀ ਇਨਸਾਫ ਮੋਰਚੇ ਤੇ। ਪੰਜਾਬ, ਆ ਦੇਖ ਲਓ ਪੰਜਾਬ, ਬੈਠੇ ਹੋ ਤੁਸੀਂ ਘਰਾਂ 'ਚ, ਕਦੋਂ ਉੱਠੋਗੇ? ਆਹ ਦੇਖੋ, ਆਹ ਦੇਖੋ, ਗੁਰੂ ਗ੍ਰੰਥ ਸਾਹਿਬ ਦੇ ਉੱਤੇ ਸਿੱਟ ਰਹੇ ਨੇ ਗੁਰੂ ਗ੍ਰੰਥ ਸਾਹਿਬ ਦੇ।
ਮੈਂ ਨੌਜਵਾਨਾਂ ਨੂੰ ਬੇਨਤੀ ਕਰਾਂਗਾ, ਪੰਡਾਲ ਦੇ ਵਿੱਚ ਆਓ।
ਆਹ ਦੇਖੋ, ਆ ਗੁਰੂ ਗ੍ਰੰਥ ਸਾਹਿਬ ਦੇ।
ਨੂੰ ਬੇਨਤੀ ਹੈ, ਦੇਖੋ ਬਈ, ਗੁਰੂ ਮਹਾਰਾਜ ਦਾ ਸਰੂਪ ਆ, ਤੁਹਾਨੂੰ ਜਨਮਾਂ ਜਨਮਾਂ ਤੱਕ ਤੁਹਾਨੂੰ ਭੁਗਤਣਾ ਪਊਗਾ, ਤੁਹਾਡੀਆਂ ਨਸਲਾਂ ਨੂੰ ਭੁਗਤਣਾ
ਅੱਖਾਂ ਮੱਚਦੀਆਂ।
ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਸਮਝਦੇ ਆ? ਅਸੀਂ ਖਾਲਸਾ ਰੂਪ ਆ, ਇਹ ਨਾ ਕਰੋ ਤੁਸੀਂ ਕੰਮ।
ਇਹ ਭੁਗਤਣਗੇ, ਭੁਗਤਣਗੇ।
ਇਹ ਗੋਲਾ ਬਾਰੂਦ ਬੰਦ ਕਰ ਦਿਓ।
ਸਿੰਘੋ ਆਓ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ।
ਸਿੰਘੋ, ਅੱਗੇ ਆਓ, ਅੱਗੇ ਆਓ।
ਇਹ ਬਾਦਲਾਂ ਤੱਕ ਭੁਗਤਣਾ ਪਿਆ।
ਅੱਗੇ ਆਓ ਸਿੰਘੋ, ਅੱਗੇ ਆਓ। ਆਹ ਦੇਖੋ ਸਿੰਘੋ, ਅੱਗੇ ਆਓ। ਅੱਖਾਂ ਮੱਚ ਗਈਆਂ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਅੱਖਾਂ ਮੱਚ ਗਈਆਂ ਓਏ।
ਜੋ ਜ਼ਿੰਮੇਦਾਰ ਤੁਸੀਂ ਅੱਗੇ ਨੂੰ ਚਲੇ ਗਏ ਸੋ ਪਿੱਛੇ ਆ ਜਾਓ। ਆਪਾਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਵਾਰਸਾ ਕਰਦੇ ਆ।
ਮੇਰੇ ਗੁਰੂ ਗ੍ਰੰਥ ਸਾਹਿਬ ਤੇ ਸਿੱਟੇ ਗੋਲੇ।
ਇਹ ਬਰੂਦ ਜਿਹੜੇ ਗੱਡੇ ਹੁੰਦੇ ਆ, ਇਹਨਾਂ ਦੇ ਵਿੱਚ ਬੜਾ ਕੈਮੀਕਲ।
ਆਹ ਦੇਖੋ। ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਗੋਲੇ।
ਆਪਣੇ ਭਰਾਵਾਂ ਨੂੰ ਬੇਨਤੀ ਕਰਦਾ ਏ, ਰਾਜਾ ਰਾਮ ਸਿੰਘ ਜਥੇਦਾਰ ਜੀ, ਘੋੜ ਸਵਾਰੀਏ ਬਾਬਾ ਸਿੰਘ, ਇਹਨਾਂ ਨੂੰ ਬੇਨਤੀ ਕਰਦੇ ਆ, ਗੁਰੂ ਮਹਾਰਾਜ ਦੀ ਸਵਾਰੀ ਬੈਠੀ ਹੋਈ ਏ ਇੱਥੇ।
ਹਾਏ, ਅੱਖਾਂ ਮੱਚ ਗਈਆਂ।
ਅੱਗੇ ਤੁਸੀਂ ਪੜ ਲਿਆ ਹੈ, ਇੱਥੇ ਜਿਹੜੇ ਆਪਣੇ ਤਾਬਿਆਂ ਦੇ ਵਿੱਚ ਸਿੰਘ ਖੜੇ ਆ, ਉਹਨਾਂ ਨੂੰ ਵੀ ਖਲੋਣਾ ਔਖਾ ਹੋ ਗਿਆ ਏ। ਇਹ ਕੰਮ ਨਾ ਕੀਤਾ ਜਾਵੇ ਜਿੰਨਾ ਚਿਰ ਸਾਡੇ ਲੀਡਰਾਂ ਦਾ ਸਾਡੇ ਨਹੀਂ ਆਉਂਦਾ। ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗਾ, ਵੀਰ ਜੀ, ਗੁਰੂ ਗ੍ਰੰਥ ਸਾਹਿਬ ਦੀ
ਅੰਨ੍ਹੇ ਹੋ ਗਏ ਓਏ।
ਵੱਲ ਨੂੰ ਗੋਲੇ ਨਾ ਚਲਾਏ।
ਹਾਏ ਓਏ ਹਾਏ, ਹੂ ਹੂ। ਕੁੱਤੇ ਹੋ ਭੈਣ ਚੋਦੋ। ਥੂ। ਅੱਖਾਂ ਉਹ ਪਾਣੀ ਦਿਓ ਬਾਈ ਅੱਖਾਂ 'ਚ ਬਾਈ। ਬਾਪੂ ਮਰ ਗਏ ਓਏ। ਕੋਈ ਨਾ। ਹਾਏ ਹਾਏ। ਥੂ, ਅੱਖਾਂ ਬਚ ਗਿਆ, ਸਾਹ ਨਹੀਂ ਆਉਂਦਾ। ਬੇਅਦਬੀ ਕੀਤੀ ਆ ਇੱਥੇ ਬੁੱਚੜ ਸਰਕਾਰ ਨੇ, ਆਮ ਆਦਮੀ ਦੀ ਨੇ ਬੇਅਦਬੀ ਕੀਤੀ ਆ। ਆਮ ਆਦਮੀ ਪਾਰਟੀ ਮੁਰਦਾਬਾਦ। ਉਹ ਬੋਲੋ, ਗੁਰੂ ਦੀ ਬੇਅਦਬੀ ਹੋਈ ਆ, ਬੋਲੋ। ਆਮ ਆਦਮੀ ਪਾਰਟੀ ਮੁਰਦਾਬਾਦ, ਭਗਵੰਤ ਬੁੱਚੜਾ ਮੁਰਦਾਬਾਦ। ਆ ਗੁਰੂ ਜਿੱਥੇ ਗ੍ਰੰਥ ਸਾਹਿਬ ਆ, ਉੱਥੇ ਗੋਲੇ ਸਿੱਟੇ ਗਏ ਆ। ਗ੍ਰੰਥ ਸਾਹਿਬ ਦੇ ਉੱਤੇ ਗੋਲੇ। ਆ ਦੇਖ ਲਾ, ਆ ਦੇਖ ਲਾ ਭੈਣ ਚੋਦੋ।
ਤੈਨੂੰ ਵਜਨ ਕਰੀ ਜਾਂਦਾ।
ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਆ ਜਾਓ ਬਾਈ, ਸ਼ੇਅਰ ਕਰ ਦੋ ਜਿਹੜਾ ਜਿਹੜਾ ਨਾਲ ਜੁੜਿਆ। ਕੌਮੀ ਇਨਸਾਫ ਮੋਰਚਾ, ਵਾਈਪੀਐਸ ਚੌਕ, ਚੰਡੀਗੜ੍ਹ।
ਸਤਿਕਾਰ ਕਾਇਮ ਰੱਖੀਏ, ਨਾ ਦੁਬਿਧਾ ਚ ਪਈਏ ਵਾਹਿਗੁਰੂ ਜੀ।
ਹਾਏ ਓਏ।
ਹੱਥ ਜੋੜ ਕੇ ਬੇਨਤੀ ਹੈ, ਕਿਰਪਾ ਕਰੋ ਵਾਹਿਗੁਰੂ। ਪੰਜ ਪਿਆਰਿਆਂ ਚੋਂ ਮੇਜਰ ਸਿੰਘ ਤੁਹਾਨੂੰ ਦੁਬਾਰਾ ਪ੍ਰਸ਼ਾਸਨ ਨੂੰ ਅਫਸਰਾਂ ਨੂੰ ਬੇਨਤੀ
ਆਓ ਵੀਰੇ ਆਓ। ਆ ਇੱਥੇ ਗੋਲੇ ਸਿੱਟਿਆ, ਗ੍ਰੰਥ ਸਾਹਿਬ ਦੇ ਉੱਪਰ ਗੋਲੇ ਸਿੱਟੇ ਨੇ ਇਹਨਾਂ ਨੇ, ਗ੍ਰੰਥ ਸਾਹਿਬ ਦੇ ਉੱਤੇ ਗੋਲੇ ਸਿੱਟੇ ਨੇ ਬਾਈ। ਆ ਲਾਈਵ 'ਚ ਦੇਖ ਲਿਓ ਸਾਰਾ, ਸਾਡੇ ਗੁਰੂ ਤੱਕ ਦੀ ਬੇਅਦਬੀ ਕੀਤੀ ਆ। ਆਹ ਦੇਖ ਲਓ, ਆਹ ਦੇਖ ਲਓ।
ਆ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਗੋਲੇ।
ਇੱਥੇ ਵਿੱਚ ਵੀ ਡਿੱਗੇ ਵੇ ਆ ਖੋਲ। ਇਹ ਭਗਵੰਤ ਬੁੱਚੜਾ, ਤੇਰਾ ਅੰਤ ਆ ਗਿਆ, ਤੇਰਾ ਅੰਤ ਆ ਗਿਆ, ਅੰਤ ਆ ਗਿਆ। ਕਿੰਨੇ ਗੋਲੇ ਸਿੱਟਿਆ ਤੁਸੀਂ, ਖੋਲਾਂ ਦੇਖੋ ਉੱਪਰ ਉੱਪਰ। ਅਸੀਂ ਆਪ ਗਵਾਹ ਇਸ ਚੀਜ਼ ਦੇ। ਗੁਰੂ ਗ੍ਰੰਥ ਸਾਹਿਬ ਦੇ ਉੱਤੇ ਖੋਲ ਚੱਕ ਲੋ ਇੱਥੇ।
ਜੋੜ ਕੇ ਦੁਬਾਰਾ ਪ੍ਰਸ਼ਾਸਨ ਨੂੰ ਪੰਜਾਂ ਪਿਆਰਿਆਂ ਚੋਂ ਮੇਜਰ ਸਿੰਘ ਬੋਲ ਰਿਹਾ ਕਿ ਮੈਂ ਤੇ ਕੋਈ ਵੀ ਐਸੀ ਹਰਕਤ ਨਾ ਕੀਤੀ ਜਾਵੇ ਜਿਹਦੇ ਨਾਲ ਆਪਣੇ ਸ਼ਾਂਤਮਈ ਮਾਹੌਲ ਨੂੰ ਖਰਾਬ ਕੀਤਾ ਜਾਵੇ। ਕੋਈ 5-10 ਸਿੰਘ ਆ, ਕੋਈ ਬੀਬੀਆਂ ਦੋ ਚਾਰ, ਤੇ ਕਿਰਪਾ ਕਰੋ ਵਾਹਿਗੁਰੂ ਜੀ।
ਗੁਰੂ ਦੀ ਬੇਅਦਬੀ ਕੀਤੀ ਆ।
ਮੈਂ ਸੰਗਤ ਨੂੰ ਵੀ ਅਪੀਲ ਕਰਦਾ ਕਿ ਸੰਗਤ ਦੇ ਵਿੱਚੋਂ ਵੀ ਕੋਈ ਗੱਲ ਨਾ ਕਰੇ, ਸ਼ਾਂਤਮਈ ਰਹੇ। ਜਿੰਨੀ ਸੰਗਤ ਥੋੜੀ ਜਿਹੀ ਹੈ, ਸ਼ਾਂਤਮਈ ਰਹੋ।
ਅਸੀਂ ਸ਼ਾਂਤ ਆ।
ਸਰਕਾਰ ਨੂੰ ਮੁੱਖ ਰੱਖ ਕੇ ਸ਼ਾਂਤਮਈ ਰਹੋ ਵਾਹਿਗੁਰੂ ਜੀ।
ਆ ਦੇ ਲੋ ਬਾਪੂ, ਕੋਈ ਨਾ, ਲੜਾਂਗੇ ਕੋਈ ਨਾ।
ਸਾਰੀ ਸੰਗਤ ਨੂੰ ਜਿਹੜੇ ਥੋੜੇ ਬਹੁਤ ਸਿੰਘ ਆ ਦਾ ਅਪੀਲ ਹੈ ਕਿ ਗੁਰੂ ਸਾਹਿਬ ਦੇ ਸਤਿਕਾਰ ਚ ਨਾ ਸ਼ਾਂਤਮਈ ਰਹੋ।
ਪੰਥ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਥ ਜੋੜ ਕੇ ਬੇਨਤੀ ਦੁਬਾਰਾ ਫੇਰ ਕਰਦਾ ਬੰਦਾ ਕਰ ਰਹੇ, ਕਿਰਪਾ ਕਰੋ ਵਾਹਿਗੁਰੂ ਜੀ।
ਕਿਰਪਾ ਕਰੋ, ਕੋਈ ਕੋਈ ਨਹੀਂ ਕਰਨਾ, ਮਾਹੌਲ ਨੂੰ ਖਰਾਬ ਨਾ ਕੀਤਾ ਜਾਵੇ, ਪੰਜਾਬ ਦੇ ਮਾਹੌਲ ਨੂੰ ਖਰਾਬ ਨਾ ਕਰੋ, ਸ਼ਾਂਤੀ ਰੱਖੋ।
ਆਪਾਂ ਤਾਂ ਸ਼ਾਂਤਮਈ ਆ, ਸੁੱਟੇ ਤਾਂ ਇਹਨਾਂ ਨੇ ਆ, ਇਹਨਾਂ ਨੇ ਸੁੱਟੇ, ਆਪਾਂ ਨਹੀਂ।
ਸ਼ਾਂਤੀ ਰਹੋ, ਸਾਰੇ ਸੰਗਤ ਸ਼ਾਂਤੀ ਰਹੋ। ਕੋਈ ਵੀਡੀਓ ਕਰਨਾ ਬਣਾਉਣੀ, ਕੋਈ ਸ਼ਾਂਤੀ ਰਹੋ, ਕੋਈ ਇਹਨਾਂ ਵੀਡੀਓ ਨਹੀਂ ਬਣਾਉਣੀ, ਸਾਰੇ ਸ਼ਾਂਤੀ ਰਹੋ। ਕੋਈ ਸੰਗਤ ਦੇ ਹੁੱਲੜਬਾਜ਼ੀ ਨਾ ਕਰੇ, ਸੰਗਤ ਵੀ ਸ਼ਾਂਤਮਈ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਤੇ ਗੋਲੇ ਸੱਟ ਤੇ ਅਜੇ ਸ਼ਾਂਤਮਈ ਰਹੀਏ। ਸ਼ਾਬਾਸ਼।
ਵਾਹਿਗੁਰੂ ਜੀ, ਸੰਗਤ ਨੂੰ ਦੁਬਾਰਾ ਫੇਰ ਅਪੀਲ ਕਰਦਾ ਪੰਜਾਂ ਪਿਆਰੇ ਨੂੰ ਮੇਜਰ ਸਿੰਘ ਕਿ ਕਿਸੇ ਨੇ ਬੋਲਣਾ ਨਹੀਂ, ਸ਼ਾਂਤਮਈ ਸਤਨਾਮ ਵਾਹਿਗੁਰੂ ਦਾ ਜਾਪ ਕਰੋ।
ਗੁਰੂ ਤੇ ਗੋਲੇ ਸੱਟ ਤੇ ਸ਼ਾਂਤਮਈ ਰਹੋ।
ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਸਤਨਾਮ ਵਾਹਿਗੁਰੂ ਦਾ ਜਾਪ ਕਰੋ, ਜਿਹੜੇ ਥੋੜੇ ਬਹੁਤ ਸਿੰਘਾਂ ਦੀ ਬੀਬੀਆਂ ਵਾ, ਕਿਸੇ ਨੇ ਨਹੀਂ ਪ੍ਰਸ਼ਾਸਨ ਨੂੰ ਮਾੜਾ ਕੀਤਾ, ਸਾਰੀ ਸੰਗਤ ਕਰ ਲਵਾਂ, ਸ਼ਾਂਤਮਈ ਰਹੋ।
ਹਾਏ ਓਏ। ਬਾਈ, ਕਿੰਨੇ ਗੋਲੇ ਡਿੱਕਿਆ ਤੂੰ ਅੰਦਰ ਸੀਗਾ? ਹੈ ਗੁਰੂ ਗ੍ਰੰਥ ਸਾਹਿਬ ਕੋਲੇ
ਸਾਈਡਾਂ ਤੇ ਬਹੁਤ ਗਿਰੇ ਨੇ, ਇੱਧਰ ਸਾਈਡ ਤੇ ਉੱਪਰ ਵੀ ਗਿਰੇ ਨੇ।
ਉੱਪਰ।
ਵੱਜਿਆ, ਅਸੀਂ ਖੁਦ ਦੇਖਿਆ, ਇੱਥੇ ਪੰਡਾਲ ਤੇ ਗੇਰਿਆ, ਇੱਥੇ ਚਰਨ ਗੰਗਾ ਕੋਲੇ ਵੀ ਗੇਰਿਆ, ਸਾਰੇ ਪਾਸੇ ਗੇਰਿਆ ਉਹਨੇ।
ਹਾਏ ਓ ਰੱਬਾ।
ਸੰਗਤ ਨੂੰ ਟਾਰਗੇਟ ਕੀਤਾ।
ਇਹਨੂੰ ਬਾਹਰ
ਸਿੱਟ ਰਿਹਾ ਨਾ ਉੱਪਰ ਸਿੱਟਿਆ।
ਲਗਾਤਾਰ।
ਹਜੇ ਸਿੰਘ ਕਹਿੰਦਾ ਸ਼ਾਂਤ ਰਹੋ।
ਨਹੀਂ ਨਹੀਂ ਜੀ, ਹੁਣ ਕਿਹੜਾ ਤੁਸੀਂ ਤਾਂ ਸ਼ਾਂਤਮਈ ਰਹਿਣਾ।
ਅੰਦਰ ਨਹੀਂ ਜਾਇਆ ਜਾਣ ਡਿਆ।
ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਕੋਈ ਮੈਂ ਕੋਈ ਨਹੀਂ ਕਹੇ।
ਨਾ ਨਾ।
ਸਾਡੇ ਗ੍ਰੰਥ ਤੇ ਗੋਲੇ ਸੱਟ ਤੇ ਕਹਿੰਦਾ ਸ਼ਾਂਤਮਈ ਰਹੋ, ਗੋਲੇ ਸੱਟ ਤੇ ਗ੍ਰੰਥ ਤੇ।
ਸਾਰੀ ਸੰਗਤ ਨੂੰ ਬੇਨਤੀ ਆ ਵੀ ਇੱਥੇ ਆਓ ਭਾਈ ਪੰਡਾਲ 'ਚ। ਗੁਰੂ ਸਾਹਿਬ ਸਾਡੇ ਵਾਸਤੇ ਮੁੱਖ ਆ, ਗੁਰੂ ਸਾਹਿਬ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਪ੍ਰਸ਼ਾਸਨ ਨਾਲ ਮੇਰੀ ਗੱਲ ਹੋ ਗਈ ਆ, ਪ੍ਰਸ਼ਾਸਨ ਨਾਲ ਮੇਰੀ ਗੱਲ ਹੋਈ ਆ ਹੁਣੇ।
ਸਾਰੇ ਗੋਲੇ ਸੱਟਿਆ ਬਾਈ, ਉੱਤੇ ਗੋਲੇ ਸੱਟਿਆ ਗੁਰੂ ਗ੍ਰੰਥ ਸਾਹਿਬ ਦੇ।
ਤੁਸੀਂ ਸਾਰੇ ਸਿੰਘ ਵਾਪਸ ਲਾਓ, ਇੱਥੇ ਆਓ। ਉਹਨਾਂ ਨੂੰ ਵੀ ਕਿਹਾ ਵਾ ਵੀ ਆਪਦੀ ਬੰਬਾਰੀ ਰੋਕੋ, ਤੁਸੀਂ ਸਾਡੇ ਗੁਰੂ ਸਾਹਿਬ ਦੇ ਜਿੱਥੇ ਹੈਗੇ ਉੱਥੇ ਬੰਬਾਰੀ ਕਰ ਰਹੇ ਹੋ। ਪ੍ਰਸ਼ਾਸਨ ਨੇ ਕਹਿਤਾ, ਪ੍ਰਸ਼ਾਸਨ ਰੋਕ ਰਿਹਾ ਵਾ। ਸਾਡੇ ਸਿੰਘਾਂ ਨੂੰ ਬੇਨਤੀ ਹੈ ਵੀ ਪੰਡਾਲ 'ਚ ਆਓ, ਕੋਈ ਭਰਾ ਬਾਹਰ ਨਾ ਜਾਵੇ। ਹਾਂ, ਆ ਜਾਓ, ਆ ਜਾਓ ਸਾਰੇ ਇੱਥੇ ਆਓ, ਕੋਈ ਪਾਸੇ ਨਾ ਜਾਵੇ।
ਚਲੋ
ਸਾਨੂੰ ਗੁਰੂ ਸਾਹਿਬ ਦੀ ਹਿਫਾਜ਼ਤ ਕਰਨੀ ਬਹੁਤ ਜ਼ਰੂਰੀ ਆ।
ਗੁਰੂ ਸਾਹਿਬ,
ਸਾਰੇ ਆ ਜਾਓ ਇੱਥੇ ਬਾਈ, ਕੋਈ ਬਿਮਾਰੀ ਨਹੀਂ ਕਰਨਾ ਪ੍ਰਸ਼ਾਸਨ ਨੂੰ। ਆ ਜਾਓ ਮੇਰੇ ਵੀ, ਇੱਥੇ ਆਓ।
ਗੁਰੂ ਸਾਹਿਬ ਤੇ ਗੋਲੇ।